ਖਾਨਾ ਲੋਈਆਂ ਦੇ ਵਿੱਚ ਇੱਕ ਕੰਗਕਲਾ ਪਿੰਡ ਪੈਂਦਾ ਕੰਗਕਲਾ ਤੋਂ ਸੀ ਜਦੋਂ ਕਾਕੜ ਕਲਾ ਨੂੰ ਜਾਣਿਆ ਉਥੇ ਰਸਤੇ ਦੇ ਵਿੱਚ ਅ ਜਿਵੇਂ ਮੋਟਰ ਹੋਂ ਵੱਲ ਜਿਹੜੀ ਖੇਤ ਹੁੰਦੇ ਨਾ ਉਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ ਨੰਬਰਦਾਰ ਹੈਗੇ ਕੰਗਕਲਾ ਪਿੰਡ ਦੇ ਉਹਨਾਂ ਇਹ ਜ਼ਮੀਨ ਦੇ ਉੱਥੇ ਮਾਲਕ ਨੇ ਇਹਨਾਂ ਦੀ ਮੋਟਰ ਹੈਗੀ ਸੀ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉਹ ਉੱਥੇ ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਜਿਹੜਾ ਪ੍ਰਵਾਸੀ ਪਰਿਵਾਰ ਹੈ ਉਹ ਰਹਿ ਰਿਹਾ ਸੀ ਤਾਂ ਜਿਹੜਾ ਪ੍ਰਵਾਸੀ ਪਰਿਵਾਰ ਰਹਿ ਰਿਹਾ ਸੀ ਉਹ ਰਹਿ ਰਿਹਾ ਸੀ ਉਹਦੇ ਵਿੱਚ ਇੱਕ ਲੇਡੀ ਸੀ ਵਿਧਵਾ ਲੇਡੀ ਸੀ ਵਿਡੋ ਜਿਹੜੀ ਲੇਡੀ ਸੀ ਉਹਦੀ ਉਮਰ ਕਰੀਬ 35 36 ਸਾਲ ਸੀ ਇੱਕ ਉਹਦੇ ਬੇਟੀ ਰਹਿੰਦੀ ਸੀ ਜਿਹੜੀ ਉਮਰ 18-19 ਸਾਲ ਦੀ ਉਮਰ ਸੀ ਉਹ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ ਉਹਦੇ ਕੋਲੇ 5 ਕਿ ਮਹੀਨੇ ਦਾ ਬੱਚਾ ਸੀ ਤੇ ਇੱਕ ਜਿਹੜੀ ਲੇਡੀ ਹੈਗੀ ਸੀ ਉਹਦਾ ਸਾਨੇ ਲੌਰ ਜਿਹੜਾ ਜਵਾਈ ਸੀ ਉਸਦੀ ਬੇਟੀ ਦਾ ਜਿਹੜਾ ਹਸਬੰਡ ਸੀ ਉਹ ਵੀ ਉੱਥੇ ਰਹਿ ਰਹੇ ਸੀ ਤੇ ਨਾਲ ਉਹਦੇ ਇੱਕ 11 ਸਾਲ ਦਾ ਬੱਚਾ ਇੱਕ 10 ਸਾਲ ਦਾ ਬੱਚਾ ਵੀ ਰਹਿ ਰਹੇ ਸੀ ਜਿਹੜੀ ਹੈਗੀ ਹੈ 23 ਤੇ 24 ਦੀ ਜਿਹੜੀ ਇੰਟਰਵਿਊਿੰਗ ਨਾਈਟ ਸੀ ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵਿਊਡਿੰਗ ਨਾਈਟ ਉਸ ਦਿਨ ਉਸ ਰਾਤ ਨੂੰ ਇੰਟਰਵਿਊਡਿੰਗ ਨਾਈਟ ਨੂੰ ਇੱਕ ਇਨਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇਨਸੀਡੈਂਟ ਸੀ ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ 24 ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ 23 ਤੇ 24 ਦੀ ਦਰਮਿਆਨੀ ਰਾਤ ਨੂੰ ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ ਅਰਲੀ ਮਾਰਨਿੰਗ ਐਤਵਾਰ ਦੀ ਰਾਤ ਤੇ ਸੋਮਵਾਰ ਦੀ ਅਰਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉਥੇ ਆਉਂਦੇ ਆ ਰਾਤ ਨੂੰ ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚੇ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ ਉਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰਕਟਾਈ ਕੀਤੀ ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਮੈਂ ਦੱਸਿਆ ਕਿ 35-36 ਸਾਲ ਸੀ ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ ਜਿਹੜਾ ਉਹ ਜਵਾਈ ਸੀ ਉਸ ਨੂੰ ਉਹਨਾਂ ਨੇ ਨਾਲ ਦੇ ਕਮਰੇ 'ਚ ਬੰਦ ਕੀਤਾ ਤੇ ਪਲੱਸ ਜਿਹੜਾ ਹੈਗਾ ਉਹਦੀ ਬੇਟੀ ਨਾਲ ਇੱਕ ਜਿਹੜੇ ਨੇ ਉਹਦੀ ਬੇਟੀ ਨਾਲ ਜਿਹੜਾ ਰੇਪ ਕੀਤਾ ਤਾਂ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ ਇਹ ਉੱਥੇ ਕਰੀਬ 1 ਘੰਟੇ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਤਾਇਆ ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗਾ ਦਾ ਉਹਦੀ ਕੋਈ ਦਾਰੂ ਵੀ ਇੱਕ ਕਮਰੇ ਦੇ ਵਿੱਚ ਪਈ ਸੀ ਉਪਦੇਸ਼ੀ ਸ਼ਰਾਬ ਦੀ ਕੋਈ ਬੋਤਲ ਪਈ ਸੀ ਉਹ ਵੀ ਉਹਨੇ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆਂ ਨੇ ਸੇਵਨ ਕੀਤਾ ਉੱਥੇ ਪੀਤੀ ਐਂਡ ਉਤੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ ਉੱਥੇ ਮੋਟਰ ਦੀਆਂ ਤਾਰਾਂ ਸੀ ਕੋਈ ਸਕ੍ਰੈਪ ਸੀ ਤੇ ਇੱਕ ਜਿਹੜਾ ਹੈਗਾ ਉਦੋਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ ਤਾਂ ਇਹ ਸਾਡੇ ਕੋਲ ਜਦੋਂ ਇਨਫਾਰਮੇਸ਼ਨ ਆਈ ਇਹਨੂੰ ਅਸੀਂ ਬੜੇ ਸੰਜੀਦਗੀ ਨਾਲ ਅ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ ਸਭ ਤੋਂ ਪਹਿਲਾਂ ਸਾਡੀ ਲੀਗਲ ਰਿਕੁਆਇਰਮੈਂਟ ਐਫ ਆਈ ਆਰ ਦਰਜ ਕਰਨੀ ਸੀ ਉਹ ਰਿਕੁਆਇਰਮੈਂਟ ਕੀਤੀ ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ ਜੋ ਸਾਡੀਆਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫतीश ਨੂੰ ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਾਈਜ਼ਨ ਦੇ ਵਿੱਚ ਸਾਡੇ ਐਸ ਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਇਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਗਠਿਤ ਕੀਤੀਆਂ ਜਿਹਦੇ ਵਿੱਚ ਸਾਡੇ ਅੱਗੇ ਡੀਜੀਐਸਪੀ ਡੀ ਮਿਸਟਰ ਇੰਦਰਜੀਤ ਹਸੈਣੀ ਡੀਐਸਪੀ ਸਾਡੇ ਸ਼ਾਹਕੋਟ ਮਿਸਟਰ ਔਨਕਾਰ ਸਿੰਘ ਬਰਾੜ ਸਾਡੇ ਇਨਸਪੈਕਟਰ ਲੋਈਆ ਗੁਰਸ਼ਰਨ ਸਿੰਘ ਸਬ ਇਨਸਪੈਕਟਰ ਤੇ ਸਾਡੇ ਇਨਸਪੈਕਟਰ ਸੀਆਈਏ ਜਿਨ੍ਹਾਂ ਨੇ ਇਸ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਮੈਂ ਰੋਲ ਨਭਾਇਆ ਇਨਸਪੈਕਟਰ ਪੁਸ਼ਪ ਵਾਲੀ ਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਇਹ ਜਿਹੜੇ ਸਾਡੀ ਸਾਰੀ ਟੀਮ ਹੈ ਜਿਹੜੀ ਸੀਏਜੀ ਦੇ ਵਿੱਚ ਤਨਾਤ ਹੈ ਤੇ ਵੱਖ-ਵੱਖ ਤਾਨਿਆਂ ਦੇ ਵਿੱਚ ਤਨਾਤ ਹੈ ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ ਹਿਊਮਨ ਜਿਹੜੀ ਇੰਟੈਲੀਜੈਂਸ ਸੀ ਉਹਦੇ ਉੱਤੇ ਜਿਹੜੀ ਇਨਪੁਟ ਆਈ ਸਾਡੇ ਕੋਲ ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਘਾ ਰਹੇ ਸੀ ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ মিডিਆ ਵੱਲੋਂ ਕਾਫੀ ਸਹਿਯੋਗ ਕੀਤਾ ਗਿਆ ਤੇ ਲੋਕਲ মিডিਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ ਸੀਸੀਟੀਵੀ ਫੁਟੇਜ ਨੂੰ ਦੇਖਿਆ ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪਾਰਟਿਕੂਲਰ ਏਰੀਆ ਦੇ ਵਿੱਚ ਉਸ ਟਾਈਮ ਉਸ ਰਾਤ ਨੂੰ 23 ਤੇ 24 ਦੀ ਰਾਤ ਨੂੰ ਕਿਹੜੇ-ਕਿਹੜੇ ਮੂਵਮੈਂਟ ਹੁੰਦੀ ਹੈ ਕਿੰਨੀਆਂ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ ਤਾਂ ਉਸ ਅਧਾਰ ਦੇ ਉੱਤੇ ਅਸੀਂ ਇੱਕ ਜ਼ੀਰੋਡਾਉਨ ਏਰੀਆ ਵੀ ਕੀਤਾ ਤੇ ਕੁਝ ਸਾਡੇ ਕੋਲ ਫਿਰ ਇਨਪੁਟ ਆਈ ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ ਜਿਹੜੇ 4 ਦੋਸ਼ੀ ਨਾਮਜ਼ਦ ਕੀਤੇ ਉਹਨਾਂ ਦੇ ਵਿੱਚ ਇੱਕ ਸਾਜਨ ਸਨ ਆਫ ਮਾਰਕ ਇੱਕ ਰੋਕੀ ਨਾਂ ਦਾ ਵਿਅਕਤੀ ਹੈਗਾ ਇਹਦਾ ਸਨ ਆਫ ਲੇਟ ਸ਼ੌਕਤ ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਇਹ ਨਾਂ ਦਾ ਵਿਅਕਤੀ ਹੈਗਾ ਇਹਦਾ ਸਨ ਆਫ ਲੇਟ ਸ਼ੌਕਤ ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਇਹ ਉੱਤੇ ਲੋਈਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ ਉਹਦੇ ਨੇੜੇ ਇੱਕ ਜਿਹੜੀ ਹੈਗੀ ਗੁਰਦਾਨਿਕਪੁਰਾ ਬਸਤੀ ਹੈਗੀ ਹੈ ਤੇ ਇੱਕ ਬਸਤੀ 1 ਐ, 2 ਐ ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਈਆਂ ਦੇ ਨੇੜੇ ਤੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ ਤੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੇ ਜਿਹੜੀ ਪੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ 29 ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਅਤੇ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਿਹੜੀ ਕਰ ਲਈ ਗਈ ਹੈ। ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲਸ ਨੂੰ ਰਿਕਵਰ ਕੀਤੇ ਆ। ਬਾਕੀ ਇਹਨਾਂ ਦੀ ਜਿਹੜੀ ਹੈਗੀ ਹੈ ਹੁਣ ਇਹਨਾਂ ਨੂੰ ਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਏਗੀ। ਤੇ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਆ ਕਿ ਜਿਹੜਾ ਦੋਸ਼ੀ ਇੱਕ ਦੋਸ਼ੀ ਸਾਜਨ ਹੈ ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ 19 ਸਾਲ ਉਮਰ ਹੈ ਇਹਦੇ ਉੱਪਰ ਚਾਰ ਮੁਕਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੀ ਨੀਸ ਕ੍ਰਾਈਮ ਦਾ ਜਿਹੜਾ ਰੇਪ ਦਾ ਮੁਕਦਮਾ ਹੈ ਜਿਹੜੇ ਚਾਰ ਮੁਕਦਮੇ ਸੀ ਇਹਨਾਂ ਦੇ ਵਿੱਚ ਚੋਰੀ ਦੇ ਮੁਕਰਮੇ ਜਿਹੜੇ ਹੈਗੇ ਨੇ ਇਹਨਾਂ ਦੇ ਚੋਰੀ ਦੇ ਆ ਇੱਕ ਮੁਕਦਮਾ ਇਸ ਦੇ ਉੱਪਰ ਐਨਡੀਪੀਐਸ ਦਾ ਤਾਂ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਦੇ ਇੱਕ ਹੋਰ ਚੋਰੀ ਦਾ ਤੇ ਲੜਾਈ ਝਗੜੇ ਦਾ ਵੀ ਇਹਨਾਂ ਦੇ ਮੁਕਦਮੇ ਹੈਗੇ ਨੇ ਇਦੀ ਉਮਰ 19 ਸਾਲ ਹੈ ਇੱਕ ਦੋਸ਼ੀ ਰੋਕੀ ਹੈ ਉਹਦੀ ਉਮਰ ਵੀ ਜਿਹੜੀ ਹੈਗੀ ਹੈ 19 ਸਾਲ ਹੈ ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ ਕਿਉਂਕਿ ਚੋਰੀ ਦਾ ਕੰਮ ਕਰਦੇ ਆ ਇਹ ਤਾਰਾਂ ਵਗੈਰਾ ਮੋਟਰਾਂ ਦੇ ਟਰਾਂਸਫਾਰਮਰ ਪਰ ਉੱਥੋਂ ਚੱਕਣੇ ਜਾਂ ਤਾਰਾਂ ਕੱਟ ਲੈਣੀਆਂ ਸਕ੍ਰੈਬ ਚੋਰੀ ਕਰ ਲੈਣੀਆਂ ਰਾਤ ਨੂੰ ਜਾਂ ਰੇਲਵੇ ਸਟੇਸ਼ਨਾਂ ਤੋਂ ਚੋਰੀ ਕਰਨਾ ਜਿਹੜੀ ਲੋਹੇ ਦਾ ਕੰਮ ਚੋਰੀ ਕਰਨਾ ਤਾਂ ਇਹ ਸਾਰਾ ਕੰਮ ਕਰਦੇ ਸੀ ਇਸ ਦੇ ਉੱਪਰ ਜਿਹੜਾ ਰੋਕੀ ਹੈ ਇਹਦੇ ਉੱਪਰ ਵੀ ਤਿੰਨ ਮੁਕਦਮੇ ਦਰਜ ਹੋਣੇ ਪਏਗੇ ਇਹ ਜਿਹੜਾ ਹੈਗਾ ਸਾਜਨ ਨੇ 12 8 25 ਨੂੰ ਬੇਲ ਆਊਟ ਹੋਇਆ 12 ਅਗਸਤ 2025 ਨੂੰ ਇਹ ਮਕਦਮੇ ਦੇ ਵਿੱਚੋਂ ਕਪੂਰਥਲਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਇਆ ਸੀ ਤਲਵੰਡੀ ਚੌਧਰੀਆਂ ਦਾ ਇੱਕ ਮਕਦਮਾ ਸੀ ਇਹਨਾਂ ਦੇ ਜ਼ਿਲ੍ਹਾ ਕਪੂਰਥਲੇ ਦਾ ਉਸ ਦੇ ਵਿੱਚ ਚੋਰੀ ਦਾ ਹੀ ਪਰਚਾ ਸੀ ਉਹਦੇ ਵਿੱਚੋਂ ਬਾਹਰ ਆਇਆ ਐਂਡ ਇਸੇ ਤਰੀਕੇ ਨਾਲ ਹੀ ਇਹਦਾ ਜਿਹੜਾ ਦੂਜਾ ਰੌਕੀ ਹੈਗਾ ਉਹ ਵੀ ਇਹਦਾ ਕੋਕਿਊਜ਼ ਦੀ ਹੈਗਾ ਉਸੇ ਮਕਦਮੇ ਤਲਵੰਡੀ ਚੌਧਰੀ ਵਾਲੇ ਮਕਦਮੇ 'ਚ ਕੋਕਿਊਜ਼ ਵੀ ਸੀ ਉਹਦੇ ਵਿੱਚ ਇਹ ਉਹ 8 ਜੁਲਾਈ ਨੂੰ ਉਹਦੀ ਬੇਲ ਹੋ ਗਈ ਸੀ 8 ਜੁਲਾਈ 2025 ਨੂੰ ਇਹ ਦੋਨੇ ਬੇਲ ਤੇ ਆਏ ਸੀ ਤੀਜਾ ਜਿਹੜਾ ਹੈਗਾ ਉਹਦੇ ਉੱਪਰ ਜਿਹੜਾ ਅਰਸ਼ਪ੍ਰੀਤ ਸਿੰਘ ਹੈ ਉਹਦੇ ਤੇ ਮੁਕਦਮਾ ਦਰਜ ਹੋਣਾ ਨਹੀਂ ਪਾਇਆ ਗਿਆ ਉਹਦੀ ਉਮਰ ਜਿਹੜੀ ਹੈਗੀ 18.5 ਸਾਲ ਏਜ ਹੈ ਉਹਦੀ ਐਂਡ ਜਿਹੜਾ ਇੱਕ ਸਾਨੂੰ ਦੋਸ਼ੀ ਜਿਹੜਾ ਵਾਂਟਡ ਹੈਗਾ ਉਹਦਾ ਨਾਮ ਰਾਜਨ ਹੈ ਜਿਹੜਾ ਰਾਜਨ ਹੈ ਉਹਦੀ ਉਮਰ ਵੀ 19 ਸਾਲ ਉਹ ਵੀ ਇਹਨਾਂ ਦੇ ਨਾਲ ਹੀ ਸੇਮ ਲੋਕੈਲਿਟੀ ਦੇ ਵਿੱਚ ਰਹਿਣ ਵਾਲਾ ਹੈ ਆਏ ਨਵੀਂ ਉਮਰ ਦੇ ਜਿਹੜੇ ਹੈਗੇ ਨੇ ਬਟ ਕ੍ਰਾਈਮ ਦੀ ਦੁਨੀਆ ਦੇ ਵਿੱਚ 2024 ਤੋਂ ਇਹਨਾਂ ਦੇ ਪਰਚੇ ਜਿਹੜੇ ਆਗੇ ਨੇ ਪਿਛਲੇ ਸਾਲ ਤੋਂ ਇਹ ਦੋਨਾਂ ਦੇ ਉੱਪਰ ਜਿਹੜੇ ਹੈਗੇ ਨੇ 24 ਤੇ 25 ਦੇ ਮੁਕਦਮੇ ਨੇ ਇਹਨਾਂ ਦੇ ਉੱਪਰ ਉਸ ਰਾਤ ਵੀ 23 ਦੇ 24 ਦੇ ਇੰਟਰਵਿਊਿੰਗ ਨਾਈਟ ਰੋ ਵੀ ਜਿਹੜੇ ਇਹ ਹੈਗੇ ਨੇ ਚੋਰੀ ਕਰਨ ਦੀ ਨੀयत ਨਾਲ ਉਥੇ ਮੋਟਰ ਦੇ ਉੱਪਰ ਜਾਂਦੇ ਨੇ ਕਿਉਂਕਿ ਇੱਕ ਬੇਆਬਾਦ ਏਰੀਆ ਦੇ ਵਿੱਚ ਜਿਹੜਾ ਹੈਗਾ ਜਿਹੜੀ ਇਹ ਜਗਾ ਹੈਗੀ ਸੀ ਬਟ ਜਦੋਂ ਇਹਨਾਂ ਨੇ ਜਾ ਕੇ ਉਥੇ ਦੇਖਿਆ ਕਿ ਉਸ ਜਗਾ ਦੇ ਉੱਪਰ ਦੋ ਲੇਡੀਆਂ ਹੈਗੀਆਂ ਨੇ ਤਾ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਹੈਗੀ ਆ ਘੋਟ ਆਈ ਤਾਂ ਇਹਨਾਂ ਨੇ ਉੱਥੇ ਜਿਹੜਾ ਇਹ سنگੀਨ ਜਿਹੜਾ ਹੈਗਾ ਗੈਂਗਰੇਫਤ ਜਿਹੇ ਅਪਰਾਧ ਨੂੰ ਇਨਜਾਮ ਦਿੱਤਾ ਕਰੋ ਇਹ ਚੋਰੀ ਕਰਨ ਦੀ ਨੀਤ ਨਾਲ ਹੀ ਨਿਕਲੇ ਸੀ ਬਟ ਉੱਥੇ ਜਿਹੜੇ ਹਾਲਾਤ ਇਹਨਾਂ ਨੇ ਦੇਖੇ ਕਿ ਇੱਥੇ ਕੋਈ ਹੈ ਨਹੀਂ ਆ ਤਾਂ ਇਹ ਜਿਹੜਾ ਹੈਗਾ ਵਾਰਦਾਤ ਨੂੰ ਉੱਥੇ ਇਹਨੂੰ ਘਟਾਣ ਨੂੰ ਇਨਜਾਮ ਦਿੱਤਾ ਗਿਆ ਤੇ ਜਿਹੜੀ ਇਹ ਬੜੀ ਇੱਕ ਸੈਂਸੇਸ਼ਨਲ ਜਿਹੜੀ ਘਟਨਾ ਹੈਗੀ ਸੀ ਸਰ ਇਹਦੇ ਵਿੱਚ ਜੁਆਈ ਇਹਦੇ ਛੋਟੇ ਬੱਚਿਆਂ ਨੂੰ ਬਲਦੀ ਬਣਾ ਕੇ ਹਾਂਜੀ ਇਹਦਾ ਜਿਹੜਾ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹਨਾਂ ਨੂੰ ਨਾ ਬੰਦੀ ਬਣਾ ਕੇ ਉੱਥੇ ਦੋ ਜਿਵੇਂ ਤਿੰਨ ਕਮਰੇ ਸੀ ਤਾਂ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਉਹਨਾਂ ਨੇ ਬੰਦ ਕਰ ਦਿੱਤਾ ਜਿਹੜੀ ਤੇ 35-36 ਸਾਲ ਦੀ ਲੇਡੀ ਹੈ ਕੀ ਆ ਜਿਹੜੀ ਹੈਗੀ ਵਿਕਟਮ ਹੈ ਇਹਨਾਂ ਕੋਲ ਜਿਵੇਂ ਰਾੜਾ ਵਗੈਰਾ ਸੀ ਦਾਤਰ ਰੌੜਾ ਉਹ ਹੈਗੇ ਸੀ ਇਹਨਾਂ ਕੋਲੇ ਜਿਹੜੀ ਤੁਸੀਂ ਲੜਕੀ ਵਿੱਚ ਲਿਖਿਆ ਹੈਗਾ 19 ਸਾਲ ਦੀ ਸੀ ਕਿਸੇ ਕੁਝ ਮੈਡ ਹਾਂਜੀ ਉਹ ਮੈਰਿਡ ਹੈ ਤੇ ਉਹਦਾ ਮੈਂ 5 ਸਾਲ ਦਾ 5 ਮਹੀਨੇ ਦਾ ਬੱਚਾ ਹੈ ਜਿਹੜੇ ਉਹਦੀ ਮਦਰ ਹੈਗੀ ਆ ਇਹ ਲੜਕੀ ਦੇ ਜਿਹੜੇ ਭਰਾ ਦੇ ਦੋ ਹੋਰ ਬੱਚੇ ਸੀ ਉਹਨਾਂ ਨੂੰ ਉਹਨਾਂ ਨੇ ਕਮਰੇ 'ਚ ਬੰਦ ਕਰਦੇ ਜਿਹੜੇ 10 ਤੇ 11 ਸਾਲ ਦੇ ਸੀ ਤੇ ਪਲੱਸ ਇਹ ਲੜਕੀ ਜਿਹੜੀ ਹੈਗੀ ਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹਦਾ ਜਿਹੜਾ ਹਸਬੰਡ ਸੀ ਰਾਜੂ ਹੈ ਉਹਦਾ ਨਾਮ ਉਹਨੂੰ ਇਹਨਾਂ ਨੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਤਾਂ ਤਿੰਨ ਜਣਿਆਂ ਨੇ ਇੱਕ ਲੇਡੀ ਨਾਲ ਜਿਹੜੀ ਉਹਦੇ ਦੀ ਉਹ ਰਾਜੂ ਦੀ ਮਦਰ ਇਨ ਲਾ ਉਸ ਦੀ ਉਹਦੇ ਨਾਲ ਬਲਾਤਕਾਰ ਕੀਤਾ ਐਂਡ ਇੱਕ ਜਣੇ ਨੇ ਇੱਕ ਜਿਹੜੀ ਲੜਕੀ ਸੀ 19 ਸਾਲ ਦੀ ਉਹਦੇ ਨਾਲ ਇਹ ਪਰਵਾਸੀ ਫੈਮਿਲੀ ਹੈ ਨਾ ਇਹ ਪ੍ਰਵਾਸੀ ਨੇ ਪੂਰਨੀਆਂ ਜ਼ਿਲ੍ਹਾ ਹੈਗਾ ਬਿਹਾਰ ਦਾ ਜਿਹੜੇ ਉਥੋਂ ਦੇ ਰਹਿਣ ਵਾਲੇ ਨੇ ਜਿਹੜੇ ਵਿਕਟਮ ਨੇ ਸੌਤੇ ਰਹਿ ਰਹੇ ਸੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਿਨ੍ਹਾਂ ਦੀ ਮੋਟਰ ਹੈਗੀ ਸੀ ਉਹਨਾਂ ਨੇ ਕਾ ਕੋਆਪਰੇਟ ਕੀਤਾ ਜਿਹੜੇ ਵਿਕਟਮ ਹੈਗੇ ਸੀ ਉਹਨਾਂ ਨੂੰ ਆਪਣੇ ਘਰ ਰੱਖਿਆ ਤੇ ਤਾਂ ਜੋ ਵਿਕਟਮ ਦੀ ਪ੍ਰੋਟੈਕਸ਼ਨ ਵੱਲ ਵੀ ਸਾਡਾ ਜਿਹੜਾ ਧਿਆਨ ਸੀ ਕਿ ਵਿਕਟਮ ਦੀ ਪ੍ਰੋਟੈਕਸ਼ਨ ਵੀ ਹੋਵੇ ਤੇ ਜਿਹੜੇ ਰੂਪੀ ਐਡਰੈਸਡ ਅਗਰ ਨਿਸ਼ਾ ਕਰਦੇ ਸੀ ਇਹ ਨਿਸ਼ਾ ਕਰਕੇ ਦੇਖੋ ਇਹਨਾਂ ਦੀ ਹੁਣ ਅਸੀਂ ਡੋਪ ਟੈਸਟ ਕਰਾਵਾਂਗੇ ਅੱਜ ਅਸੀਂ ਰੈਸਟ ਕੀਤਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ ਲੇਕਿਨ ਜਿਵੇਂ ਉਸ ਉਸ ਦਿਨ ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ दारू ਵਗੈਰਾ ਦਾ ਸੇਵਨ ਕੀਤਾ ਉੱਥੇ ਬੈਠ ਕੇ ਤਾਂ ਇਹਨਾਂ ਦਾ ਅੱਜ ਪ੍ਰੋਪਰ ਅਸੀਂ ਮੈਡੀਕਲ ਵੀ ਕਰਾਵਾਂਗੇ ਡੋਪ ਟੈਸਟ ਵੀ ਕਰਾਵਾਂਗੇ ਤੇ ਕਿਉਂਕਿ ਹਲੇ ਮਡਲੀ ਸਟੇਜ ਤੇ ਸੀ ਤੇ ਇਹਦਾ ਤੁਹਾਨੂੰ ਜਿਹੜਾ ਹੈਗਾ ਅਪਡੇਟ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ